PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਨੂੰ ਸਮਰਪਿਤ ਦੋ ਰੋਜ਼ਾ ਵਿਰਾਸਤੀ ਖੇਡ ਮੇਲਾ ਇੱਥੋਂ ਦੇ ਚਰਨ ਗੰਗਾ ਸਟੇਡੀਅਮ ਵਿੱਚ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮੈਡਮ ਪ੍ਰੀਤੀ ਯਾਦਵ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਮਸ਼ਾਲ ਜਲਾ ਕੇ ਸ਼ੁਰੂ ਕਰਵਾਇਆ ਗਿਆ, ਜਿਸ ਉਪਰੰਤ ਉਹਨਾਂ ਦੱਸਿਆ ਕਿ ਇਹ ਵਿਰਾਸਤੀ ਖੇਡਾਂ ਕਰਵਾਉਣ ਦਾ ਮੁੱਖ ਉਦੇਸ਼ ਪੰਜਾਬ ਦੇ ਅਮੀਰ ਵਿਰਸੇ ਨੂੰ ਨੌਜਵਾਨਾਂ ਦੇ ਦਿਲਾਂ ਵਿੱਚ ਉਤਾਰਨਾ ਹੈ। ਇਸ ਮੌਕੇ ਗਿੱਧੇ ਭੰਗੜੇ ਉਪਰੰਤ ਵੱਖ-ਵੱਖ ਖੇਡਾਂ ਦੇ ਮੁਕਾਬਲੇ ਕਰਵਾਏ ਗਏ, ਜਿਨ੍ਹਾਂ 'ਚੋਂ ਜੇਤੂ ਖਿਡਾਰੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸ਼ਸਤਰ ਕਲਾ ਦੇ ਮੁਕਾਬਲੇ ਦੌਰਾਨ ਵੱਖ-ਵੱਖ ਟੀਮਾਂ ਨੇ ਜੰਗ ਕਲਾ ਦੇ ਜੌਹਰ ਦਿਖਾ ਕੇ ਸਰੋਤਿਆਂ ਦੇ ਰੌਂਗਟੇ ਖੜ੍ਹੇ ਕਰ ਦਿੱਤੇ। ਇਸ ਮੌਕੇ ਵੱਡੀ ਗਿਣਤੀ ਵਿੱਚ ਸਕੂਲ ਮੁਖੀ, ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ, ਕਰਮਚਾਰੀ ਤੇ ਵਿਦਿਆਰਥੀ ਵੀ ਹਾਜ਼ਰ ਸਨ। ਆਓ ਦੇਖਦੇ ਹਾਂ ਸਾਡੇ ਸਟਾਫ ਰਿਪੋਰਟਰ ਦਲਜੀਤ ਚਨੌਲੀ ਰਾਹੀਂ ਇਸ ਖੇਡ ਮੇਲੇ ਦੀ ਸ਼ੁਰੂਆਤੀ ਦ੍ਰਿਸ਼।
ਗੁਰੂ ਦੀਆਂ ਲਾਡਲੀਆਂ ਫੌਜਾਂ। ਲਓ ਵੀ, ਦੋਨੋਂ ਸਿੰਘਾਂ ਨੇ, ਦੋਨੋਂ ਸਿੰਘਾਂ ਦਾ ਨਿਸ਼ਾਨਾ ਅਚੂਕ ਰਿਹਾ ਹੈ। ਬਿਲਕੁਲ ਸਹੀ ਟਿਕਾਣੇ ਤੇ ਨਿਸ਼ਾਨਾ ਲਾਇਆ ਤੇ ਕਿਲਾ ਪਟਾਈ ਜਿਹੜੀ ਉਹਨਾਂ ਨੇ ਕਰ ਦਿੱਤੀ ਹੈ। ਵਾਹ ਜੀ ਵਾਹ, ਬੜਾ ਜੋਸ਼।
ਇਸ ਤਰ੍ਹਾਂ ਦੀਆਂ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਇੱਥੇ ਪੁੱਜਦੀ ਹੈ, ਬੀਤੇ ਇੱਕ ਮਹੀਨੇ ਤੋਂ ਲਗਾਤਾਰ ਜਿਹੜਾ ਹੈ ਆਪਾਂ ਦੇਖ ਰਹੇ ਹਾਂ ਕਿ ਐਡਮਿਨਿਸਟ੍ਰੇਸ਼ਨ ਲੱਗਿਆ ਹੋਇਆ, ਕੀ ਕੀ ਤਿਆਰੀਆਂ ਖਾਸ ਤੌਰ ਤੇ ਕੀਤੀਆਂ?
ਦੇਖੀਏ, ਇਹ ਬਹੁਤ ਹੀ ਵੱਡਾ ਫੈਸਟੀਵਲ ਸਾਡੇ ਵਾਸਤੇ ਹੁੰਦਾ ਹੈ, ਜਿਹਦੇ ਵਿੱਚ ਪੰਜਾਬ ਤੋਂ ਤਾਂ ਸੰਗਤਾਂ ਆਉਂਦੀਆਂ ਹੀ ਹੈਗੀ, ਪਰ ਆਲ ਓਵਰ ਇੰਡੀਆ ਤੋਂ ਤੇ ਫੋਰਨ ਤੋਂ ਵੀ ਆਉਂਦੇ ਹੈਗੇ ਤੇ ਇੱਕ ਬਹੁਤ ਹੀ ਖਾਸ ਉਤਸ਼ਾਹ ਦਾ ਮਾਹੌਲ ਹੁੰਦਾ ਹੈਗਾ। ਤਾਂ ਇਹਦੇ ਵਾਸਤੇ ਸਾਡੀ ਤਿਆਰੀਆਂ ਬਹੁਤ ਪਹਿਲਾਂ ਤੋਂ ਸ਼ੁਰੂ ਹੋ ਜਾਂਦੀ ਹੈਗੀ, ਕਿਉਂਕਿ ਬਹੁਤ ਵੱਡਾ ਇਕੱਠ, ਲੱਖਾਂ ਦੀ ਤਾਦਾਦ ਵਿੱਚ ਜਦੋਂ ਲੋਕੀ ਆਉਂਦੇ ਆ ਬਾਹਰੋਂ, ਤਾਂ ਅਰੇਂਜਮੈਂਟਸ ਵੀ ਉਸੇ ਲੈਵਲ ਤੇ ਕਰਨੇ ਪੈਂਦੇ ਹੈਗੇ। ਤਾਂ ਉਸੀ ਨੂੰ ਦੇਖਦੇ ਹੋਏ ਸਾਡੀ ਟਾਇਲਟਸ, ਲਾਈਟਸ, ਸੜਕਾਂ ਦੇ ਬਾਕੀ ਸਾਰੇ ਕੰਮ ਜਿਹੜੇ ਪਬਲਿਕ ਯੂਟਿਲਿਟੀ ਫੈਸਿਲਿਟੀਜ਼ ਵਾਸਤੇ ਅਸੀਂ ਮਹੀਨੇ ਡੇਢ ਮਹੀਨੇ ਤੋਂ ਲੱਗੇ ਹੋਏ ਹਾਂ, ਤਾਂ ਕੋਸ਼ਿਸ਼ ਹੈਗੀ ਕਿ ਉਹ ਚੱਲਦੇ ਵੀ ਰਹਿਣ। ਜਦੋਂ ਇੰਨਾ ਇਕੱਠ ਹੁੰਦਾ ਹੈਗਾ ਤਾਂ ਮੌਕੇ ਤੇ ਵੀ ਬਹੁਤ ਸਾਰੇ ਕੰਮ ਕਰਾਉਣੇ ਪੈਂਦੇ ਹੈਗੇ, ਤਾਂ ਉਹਦੇ ਅਕੋਰਡਿੰਗ ਅਸੀਂ ਸਾਡੀ ਸਾਰੀ ਤਿਆਰੀਆਂ ਮੁਕੰਮਲ ਹੈਗੀ। ਪੂਰਾ ਪ੍ਰਸ਼ਾਸਨ ਇੱਥੋਂ ਦਾ ਤੇ ਬਾਹਰੋਂ ਵੀ ਸਾਡੇ ਡਿਊਟੀ ਮੈਜਿਸਟ੍ਰੇਟਸ ਤੇ ਪੁਲਿਸ ਫੋਰਸ ਕਾਫੀ ਤਾਦਾਦ 'ਚ ਇੱਥੇ ਡਿਪਿਊਟ ਹੁੰਦੇ ਹੈਗੇ।
ਮੈਮ, ਕਿਉਂਕਿ ਮੇਲਾ ਵੀ ਹੈ, ਨਾਲ ਦੀ ਨਾਲ ਲੋਕੀ ਥੋੜ੍ਹਾ ਐਂਟਰਟੇਨਮੈਂਟ ਵੀ ਚਾਹੁੰਦੇ ਨੇ, ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦੀਆਂ ਵੀ ਕੋਈ ਚੀਜ਼ਾਂ ਕਿ ਜਿੱਥੇ ਵਿਰਾਸਤ ਦੇ ਨਾਲ ਜਿਹੜਾ ਲੋਕਾਂ ਨੂੰ ਜੋੜਿਆ ਜਾਵੇ, ਧਾਰਮਿਕ ਮਾਹੌਲ ਤਾਂ ਹੈ ਹੀ ਹੈ।
ਦੇਖੀਏ, ਇੱਥੇ ਬਹੁਤ ਹੀ ਇੱਕ ਮੈਂ ਇਹ ਕਹਾਂਗੀ ਕਿ ਪਿਛਲੇ ਹੋਲੇ ਮੁਹੱਲੇ ਤੇ ਮੈਂ ਇੱਥੇ ਸੀਗੀ ਕਿ ਬਹੁਤ ਹੀ ਯੂਨੀਕ ਤੇ ਜਿਹੜਾ ਸਾਡਾ ਬਹੁਤ ਹੀ ਇੰਪੋਰਟੈਂਟ ਐਸਪੈਕਟ ਹੈ ਵਿਰਾਸਤੀ, ਜਿਹਦੇ ਵਿੱਚ ਬਹੁਤ ਸਾਰੇ ਪਬਲਿਕ ਵਿੱਚ ਵੀ ਕੰਪੀਟੀਸ਼ਨਸ ਵੀ ਹੁੰਦੇ, ਕੰਟੈਸਟ ਵੀ ਹੁੰਦੇ ਹੈਗੇ। ਤਾਂ ਪਿਛਲੀ ਵਾਰ ਹੋਲੇ ਮੁਹੱਲੇ ਤੇ ਅਸੀਂ ਸ਼ੁਰੂਆਤ ਕੀਤੀ ਸੀਗੀ ਕਿ ਜਿਹੜਾ ਢਾਡੀ ਹੈਗਾ, ਜਿਹੜੇ ਗੱਤਕੇ ਹੈਗੇ, ਜਿਹੜੀ ਸਾਡੀ ਵਿਰਾਸਤ ਹੈਗੀ, ਉਹਨਾਂ ਦਾ ਇੱਕ ਛੋਟੇ ਲੈਵਲ ਤੇ ਕੀਤਾ ਸੀਗਾ। ਉਹਨੂੰ ਹੀ ਅੱਗੇ ਵਧਾਉਂਦੇ ਹੋਏ ਇਸ ਵਾਰ ਵੀ ਕਰਾ ਰਹੇ ਹਾਂ ਤੇ ਮੈਨੂੰ ਉਮੀਦ ਹੈਗੀ ਕਿ ਆਉਣ ਵਾਲੇ ਸਾਲ ਵਿੱਚ ਉਹਨੂੰ ਬਹੁਤ ਵੱਡੇ ਲੈਵਲ ਤੱਕ ਅਸੀਂ ਲੈ ਕੇ ਜਾਵਾਂਗੇ। ਤਾਂ ਇਹਦੇ ਵਿੱਚ ਲੋਕਾਂ ਨੂੰ ਮੇਰੀ ਇੱਕੋ ਹੀ ਅਪੀਲ ਰਹੂਗੀ ਕਿ ਜਿੱਥੇ ਸਾਡੀ ਵਿਰਾਸਤ ਹੈਗੀ, ਬਹੁਤ ਬਜ਼ੁਰਗ ਆਉਂਦੇ ਹੈਗੇ ਇੱਥੇ, ਬੱਚੇ ਆਉਂਦੇ ਹੈਗੇ, ਮਹਿਲਾਵਾਂ ਆਉਂਦੀਆਂ ਹੈਗੀਆਂ, ਤਾਂ ਆਪਾਂ ਯੰਗ ਯੂਥ ਜਿਹੜਾ ਹੈਗਾ ਉਹਨਾਂ ਨੂੰ ਮੇਰੀ ਬੇਨਤੀ ਹੈਗੀ ਕਿ ਇੱਕ ਤਾਂ ਰੋਡ ਸੇਫਟੀ ਦੇ ਸਾਰੇ ਨਿਯਮ ਅਸੀਂ ਪਾਲਣ ਕਰੀਏ, ਜਿਹੜੇ ਰੂਲਸ ਲਾਜ਼ ਸਾਡੇ ਹੈਗੇ ਉਹਨਾਂ ਨੂੰ ਅਬਾਈਡ ਕਰੀਏ, ਜਿਹੜੇ ਜਿਹੜੇ ਬਜ਼ੁਰਗ ਤੇ ਜਿਹੜੀ ਸੰਗਤ ਪੈਦਲ ਚੱਲਦੀ ਹੈਗੀ ਉਹਨਾਂ ਨੂੰ ਪ੍ਰੋਪਰ ਆਦਰ ਸਤਿਕਾਰ ਤੇ ਉਹਨਾਂ ਦਾ ਵੀ ਆਪਾਂ ਧਿਆਨ ਰੱਖੀਏ ਕਿ ਕਿਸੇ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਹੋਣ, ਕਿਉਂਕਿ ਜੁਆਇੰਟ ਐਕਟੀਵਿਟੀ ਹੈਗੀ। ਜਿੰਨਾ ਪ੍ਰਸ਼ਾਸਨ ਪੁਲਿਸ ਕਰ ਸਕਦਾ ਹੈਗਾ, ਉਹਦੇ ਨਾਲ ਨਾਲ ਜੇਕਰ ਸਾਡਾ ਯੂਥ ਸਾਡੇ ਨਾਲ ਜੁੜ ਜਾਊਗਾ ਤੇ ਸਾਰੀ ਭਾਵਨਾਵਾਂ ਦਾ ਜੇ ਧਿਆਨ ਰੱਖਾਂਗੇ ਤਾਂ ਇਹ ਮੁਹੱਲਾ ਬਹੁਤ ਹੀ ਵਧੀਆ ਹੋਊਗਾ।
ਬਹੁਤ।
ਮੈਂ ਡਿਪਟੀ ਕਮਿਸ਼ਨਰ ਰੂਪਨਗਰ ਸਾਰਿਆਂ ਨੂੰ ਇੱਕ ਬੇਨਤੀ ਕਰਦੀ ਹਾਂ ਕਿ ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ ਕਿ ਜੀ ਆਦਰਸ਼ ਚੋਣ ਜਾਬਤਾ, model code of conduct in place ਹੈਗਾ, ਤਾਂ ਸਾਰੇ ਇਹਦੇ ਡੂਜ਼ ਡੋਂਟਸ ਫੋਲੋ ਕਰਨ। ਸਾਰੀ ਜਿਹੜੀ ਗਾਈਡਲਾਈਨਸ ਹੈਗੀ ਅਸੀਂ ਪਬਲਿਸਿਟੀ ਵੀ ਕਰ ਰਹੇ ਹਾਂ, ਤਾਂ ਉਹਦੀ ਕੋਈ ਵਾਇਲੇਸ਼ਨ ਨਾ ਹੋਣ। ਤੇ ਇਸ ਦੇ ਨਾਲ ਹੀ ਨਾਲ ਕਿਉਂਕਿ ਹੋਲੇ ਮੁਹੱਲੇ ਦਾ ਇੱਕ ਇਵੈਂਟ ਹੈਗਾ ਜਿਹਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਸਾਡੇ ਕੋਲ ਇੱਥੇ ਸੰਗਤ ਆਉਂਦੀ ਹੈਗੀ ਤੇ ਸਾਨੂੰ ਇੱਕ ਮੌਕਾ ਮਿਲਦਾ ਹੈਗਾ ਕਿ ਅਸੀਂ ਉਹਨਾਂ ਦੀ ਸੇਵਾ ਕਰ ਸਕੀਏ। ਤੇ ਸਾਰਿਆਂ ਨੂੰ ਬੇਨਤੀ ਹੈਗੀ ਕਿ ਜੀ ਆਪਣੀ ਸੇਫਟੀ, ਰੋਡ ਸੇਫਟੀ ਦੇ ਨਿਯਮਾਂ, ਜਿਹੜੇ ਸਾਡੇ ਬਜ਼ੁਰਗ, ਬੱਚੇ ਤੇ ਮਾਤਾਵਾਂ ਜਿਹੜੀ ਫੀਮੇਲਸ ਹੈਗੀਆਂ ਉਹ ਆਉਂਦੀਆਂ ਹੈਗੀਆਂ, ਉਹਨਾਂ ਦਾ ਸਭ ਦਾ ਰਿਸਪੈਕਟ, ਆਦਰ ਸਤਿਕਾਰ ਰੱਖੀਏ ਤੇ ਸਾਰੇ ਰੂਲਸ ਰੈਗੂਲੇਸ਼ਨਸ ਫੋਲੋ ਕਰੀਏ। ਤੇ ਇਸ ਦੇ ਨਾਲ ਹੀ ਨਾਲ ਜਿਹੜੇ ਮੋਟਰ ਵਹੀਕਲ ਐਕਟ ਤੇ ਕਿ ਸਾਇਲੈਂਸਰਸ ਵਗੈਰਾ ਜਿਨ੍ਹਾਂ ਤੇ ਪਾਬੰਦੀ ਹੈਗੀ, ਉਹਨਾਂ ਦੀ ਅਸੀਂ ਪਾਲਣਾ ਕਰੀਏ। ਤੇ ਇੱਕ ਬਹੁਤ ਹੀ ਉਤਸ਼ਾਹ ਦਾ ਮਾਹੌਲ ਹੁੰਦਾ ਹੈਗਾ, ਇਹਨੂੰ ਸਾਰੇ ਰਲ ਮਿਲ ਕੇ ਮਨਾਈਏ ਤੇ ਇੱਕ ਸਿੰਗਲ ਯੂਜ਼ ਸਿੰਗਲ ਪਲਾਸਟਿਕ ਦੇ ਯੂਜ਼ ਦੀ ਵਰਤੋਂ ਅਸੀਂ ਬੈਨ ਵੀ ਕੀਤੀ ਹੋਈ ਹੈ, ਬਟ ਜਦੋਂ ਇੰਨਾ ਇਕੱਠ ਹੁੰਦਾ ਹੈ ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਵੀ ਇਹੋ ਜਿਹੀ ਦੀ ਮੁਹਿੰਮ ਜੇ ਅਸੀਂ ਸਕਸੈਸਫੁਲ ਕਰਨੀ ਹੈ ਤੇ ਉਹ ਸਾਰਿਆਂ ਦੇ ਸਹਿਯੋਗ ਨਾਲ ਹੀ ਹੋਊਗੀ, ਤੇ ਸਾਰੇ ਰਲ ਮਿਲ ਕੇ ਇਸ ਦਾ ਤਿਉਹਾਰ ਦਾ ਅਸੀਂ ਆਨੰਦ ਮਨਾਈਏ। ਤੇ ਇਸ ਦੇ ਨਾਲ ਹੀ ਨਾਲ ਆਉਣ ਵਾਲੇ, ਕਿਉਂਕਿ ਲੋਕ ਸਭਾ ਇਲੈਕਸ਼ਨ ਅਨਾਉਂਸ ਹੋ ਗਏ ਹੈ, ਤੇ ਸਾਰੇ ਆਪਣੇ ਵੋਟ ਦੀ ਵਰਤੋਂ ਕਰੀਏ। ਹੋਇਆ ਹੈਗਾ, ਕਿਉਂਕਿ ਇਸੀ ਕਰਕੇ ਅਸੀਂ ਬਾਰ-ਬਾਰ ਅਪੀਲ ਕਰਦੇ ਹਾਂ ਯੂਥ ਨੂੰ, ਸਾਡੀ ਖਾਸ ਤੌਰ ਤੇ ਅਪੀਲ ਹੁੰਦੀ ਹੈ, ਇਹ ਬਹੁਤ ਉਤਸ਼ਾਹ ਦਾ ਮਾਹੌਲ ਹੁੰਦਾ ਹੈਗਾ ਔਰ ਇਹੋ ਜਿਹੇ ਦੇ ਮਾਹੌਲ ਵਿੱਚ ਅਮੂਮਨ ਬਹੁਤ ਇਕੱਠ ਹੁੰਦਾ ਹੈਗਾ, ਤੇ ਆਪਾਂ ਕੋਈ ਵੀ ਇੱਦਾਂ ਦੀ ਗਲਤੀ ਨਾ ਕਰੀਏ ਕਿ ਜਿਹਦਾ ਖਾਮਿਆਜਾ ਬਹੁਤ ਵੱਡੇ ਲੈਵਲ ਤੇ ਭੁਗਤਣਾ ਪੈਂਦਾ ਹੈ, ਜਿਹੜੀ ਫੈਮਿਲੀ ਪਿੱਛੇ ਰਹਿ ਜਾਂਦੀ ਹੈਗੀ।
ਜੀ।
ਇਸੀ ਕਰਕੇ ਮੈਂ ਅਪੀਲ ਕਰਦੀ ਹਾਂ ਕਿ ਜੋ ਰੋਡ ਸੇਫਟੀ ਦੇ ਜਿਹੜੇ ਨਿਯਮ ਹੈਗੇ, ਮੋਟਰ ਵਹੀਕਲ ਐਕਟ ਦੇ ਜਿਹੜੇ ਨਿਯਮ ਹੈਗੇ, ਸਾਡੇ ਇੰਨੇ ਬਜ਼ੁਰਗ ਬੰਦੇ ਇੱਥੇ ਆਉਂਦੇ ਹੈਗੇ, ਬੱਚੇ ਆਉਂਦੇ ਹੈਗੇ, ਮਹਿਲਾਵਾਂ ਆਉਂਦੀਆਂ ਹੈਗੀਆਂ, ਸਭ ਦੀ ਭਾਵਨਾਵਾਂ ਸਾਡੇ ਵਾਸਤੇ ਸਪੈਸ਼ਲ ਹੈਗੀ, ਤਾਂ ਜੋ ਵੀ ਆਪਾਂ ਕਰੀਏ ਇਸ ਫੈਸਟੀਵਲ ਨੂੰ ਰਲ ਮਿਲ ਕੇ ਮਨਾਈਏ, ਨਾ ਕਿ ਕੋਈ ਵੀ ਇਹੋ ਜਿਹੀ ਦੀ ਐਕਟੀਵਿਟੀ ਕਰੀਏ ਜਿਹਦੇ ਕਰਕੇ ਲਾਅ ਐਂਡ ਆਰਡਰ ਦੀ ਕੋਈ ਬ੍ਰੇਕੇਜ।
ਓਲੰਪਿਕ ਓਲੰਪਿਕ ਵਿੱਚ ਕਿਹਾ ਜਾ ਰਿਹਾ ਹੈਗਾ ਖਾਸ। ਇੱਕ ਹੋਲਾ।